ਦੇਖੋ, ਰਿਐਕਸ਼ਨ ਤਾਂ ਇਹ ਸੀ ਕਿ ਕਿਉਂਕਿ ਪਹਿਲਾਂ ਤਾਂ ਦੋ ਕੁ ਮਹੀਨੇ ਤੋਂ ਗੱਲ ਚੱਲ ਰਹੀ ਸੀਗੀ ਤੇ ਇਮੀਡੀਏਟਲੀ ਨਹੀਂ ਹੋਇਆ। ਮਤਲਬ ਅੱਜ ਸਵੇਰੇ ਮੈਨੂੰ ਦੱਸਿਆ ਗਿਆ ਕਿ ਫਰੀਦਕੋਟ ਤੋਂ ਤੁਹਾਨੂੰ ਟਿਕਟ ਦੇ ਰਹੇ ਹਾਂ।
ਪਰਿਵਾਰ ਨਾਲ ਗੱਲਬਾਤ ਹੋਈ, ਫੈਮਿਲੀ ਨਾਲ ਗੱਲਬਾਤ ਹੋਈ, ਕਿਸ ਤਰ੍ਹਾਂ ਦਾ ਫੈਮਿਲੀ ਦਾ ਸਾਥ ਹੈ, ਫੈਮਿਲੀ ਦਾ ਰਿਐਕਸ਼ਨ ਕੀ ਸੀ? ਜਾਣਾ ਚਾਹੀਦਾ ਨਹੀਂ, ਬਹੁਤ ਵਧੀਆ ਫਿਲਮਾਂ ਦਾ ਕੰਮ ਚੱਲ ਰਿਹਾ, ਪੈਸੇ ਆ ਰਹੇ ਨੇ, ਕੀ ਲੋੜ ਆ ਪੰਗੇ 'ਚ ਪੈਣ ਦੀ?
ਨਹੀਂ, ਬਿਲਕੁਲ, ਮੈਂ ਮੈਂ ਤਾਂ ਹਜੇ ਨਹੀਂ ਚਾਹੁੰਦਾ ਸੀ, ਹਜੇ ਫੈਮਿਲੀ ਜ਼ਿਆਦਾ ਚਾਹੁੰਦੀ ਸੀ, ਕਹਿੰਦੇ ਕੋਈ ਨਹੀਂ, ਇੱਧਰ ਵੀ ਜ਼ੋਰ ਅਜ਼ਮਾਈ ਕਰਨੀ ਚਾਹੀਦੀ ਆ, ਹੱਥ ਅਜ਼ਮਾਈ ਕਰਨੀ ਚਾਹੀਦੀ।
ਮਿਸਿਸ ਕਹਿ ਰਹੇ ਸੀ।
ਹਾਂਜੀ ਹਾਂਜੀ
ਸੰਨੀ ਦਿਓਲ ਦਾ ਕਾਫੀ ਗੁਰਦਾਸਪੁਰ 'ਚ ਵਿਰੋਧ ਹੋਇਆ, ਤਾਂ ਤੁਸੀਂ ਵੀ ਤਾਂ ਐਕਟਰ ਹੀ ਹੋ ਹੁਣ, ਤੁਹਾਡੇ ਔਰ ਸੰਨੀ ਦਿਓਲ 'ਚ ਕੀ ਫਰਕ ਹੈ?
ਹਾਂਜੀ। ਦੇਖੋ ਜੀ, ਐਕਟਰ ਤਾਂ ਮਾਨ ਸਾਹਿਬ ਵੀ ਸੀ, ਕਲਾਕਾਰ ਸੀਗੇ ਉਹ ਵੀ, ਤੇ ਹੋਰ ਵੀ ਕਾਫੀ ਉਦਾਹਰਨਾਂ ਨੇ ਜਿਹੜੇ ਆਏ ਨੇ ਵੀ ਸਾਰੇ ਇੱਕੋ ਜਿਹੇ ਥੋੜ੍ਹਾ ਹੁੰਦੇ ਨੇ।
ਹੂੰ
ਉਹ ਬੰਬੇ ਤੋਂ ਨੇ, ਬੰਬੇ ਰਹਿੰਦੇ ਨੇ, ਮੈਂ ਤਾਂ ਪੰਜਾਬ 'ਚ ਹੀ ਰਹਿੰਦਾ ਔਰ ਮੈਂ ਜੰਮਿਆ ਪਲਿਆ ਪੰਜਾਬ ਦੇ ਵਿੱਚ ਆ।
ਹੂੰ
ਮੈਨੂੰ ਲੋਕਾਂ ਦਾ ਪਤਾ, ਪੰਜਾਬ ਦੇ ਲੋਕਾਂ ਦਾ, ਉਹ ਉਹਨਾਂ ਨੂੰ ਕੀ ਦੁੱਖ ਤਕਲੀਫਾਂ ਨੇ, ਕੀ ਉਹਨਾਂ ਦੇ ਉਹਨਾਂ ਨੂੰ ਚਾਹੀਦਾ।
ਹੂੰ ਹੂੰ
ਅਤੇ ਉਹ ਮੈਂ ਮੈਂ ਇੱਕ ਗਰੀਬ ਪਰਿਵਾਰ ਤੋਂ ਉੱਠਿਆ ਹੋਇਆ, ਮੈਂ ਕੋਈ ਸੋਨੇ ਦਾ ਚਮਚ ਲੈ ਕੇ ਤਾਂ ਜੰਮਿਆ ਨਹੀਂ ਕਿ ਮੈਨੂੰ ਕਿਸੇ ਦੀ ਪਰਵਾਹ ਨਾ ਹੋਵੇ, ਕਿਉਂਕਿ ਜਦੋਂ ਜਿਹੜਾ ਬੰਦਾ ਇਹਨੇ ਆਪ ਹੰਢਾਇਆ ਹੁੰਦਾ, ਉਹੀ ਕਿਸੇ ਦੀ ਦੁੱਖ ਤਕਲੀਫ ਜ਼ਿਆਦਾ ਬੈਟਰ ਸਮਝ ਸਕਦਾ।
ਹੂੰ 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 ਤਾਂ ਦੂਜੇ ਪਾਸੇ ਅਗਰ ਜੇ ਦੂਜੀ ਵਾਰ ਮੁਹੰਮਦ ਸਦੀਕ ਨੂੰ ਕਾਂਗਰਸ ਟਿਕਟ ਦਿੰਦੀ ਆ, ਤਾਂ ਫਿਰ ਕੁੰਡੀਆਂ ਦੇ ਤਾਂ ਸਿੰਗ ਫਸਣਗੇ ਹੀ ਉੱਥੇ।
ਹਾਂਜੀ, ਕੁੰਡੀਆਂ ਦੇ ਨਹੀਂ ਜੀ, ਕੁੰਡੀਆਂ ਦੇ ਸਿੰਗ ਫਸਣਗੇ।
ਹੂੰ
ਬਾਕੀ ਗੱਲ ਇਹ ਹੁੰਦਾ ਕਿ ਸਦੀਕ ਸਾਹਿਬ ਨੂੰ ਉਹਨਾਂ ਦੇ ਕੰਮਾਂ ਤੋਂ ਫਤਵਾ ਦੇਣਾ ਲੋਕਾਂ ਨੇ ਅਤੇ ਮੈਂ ਉਹਨਾਂ ਤੋਂ ਮੌਕਾ ਮੰਗੂੰਗਾ। ਅੱਜ ਸਵੇਰੇ ਮੈਨੂੰ ਦੱਸਿਆ ਗਿਆ ਕਿ ਫਰੀਦਕੋਟ ਤੋਂ ਤੁਹਾਨੂੰ ਟਿਕਟ ਦੇ ਰਹੇ ਹਾਂ, ਅਤੇ ਇੱਕ ਵਾਰੀ ਤਾਂ ਇੱਦਾਂ ਲੱਗਦਾ ਵੀ ਯਾਰ ਕਿਵੇਂ ਮਤਲਬ, ਪਰ ਸਾਰੀ ਟੀਮ ਬੜੀ ਵਧੀਆ ਜੀ ਨਾਲ, ਕਿਉਂਕਿ ਮਾਨ ਸਾਹਿਬ ਨੇ ਬਹੁਤ ਸੋਹਣੇ ਕੰਮ ਕੀਤੇ ਨੇ ਅਤੇ ਦਿੱਲੀ 'ਚ ਕੇਜਰੀਵਾਲ ਸਾਹਿਬ ਨੇ ਬਹੁਤ ਵਧੀਆ ਕੀਤੇ ਨੇ, ਅਤੇ ਲੋਕ ਉਹਨਾਂ ਦਾ ਕੰਮਾਂ ਦਾ ਫਤਵਾ ਦੇਣਗੇ।
ਹੂੰ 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 ਅੱਛਾ ਬ- ਕਰਮਜੀਤ ਜੀ, ਬ- ਪਰਿਵਾਰ ਨਾਲ ਗੱਲਬਾਤ ਹੋਈ, ਫੈਮਿਲੀ ਨਾਲ ਗੱਲਬਾਤ ਹੋਈ, ਕਿਸ ਤਰ੍ਹਾਂ ਦਾ ਫੈਮਿਲੀ ਦਾ ਸਾਥ ਹੈ, ਫੈਮਿਲੀ ਦਾ ਰਿਐਕਸ਼ਨ ਕੀ ਸੀ? ਜਾਣਾ ਚਾਹੀਦਾ ਨਹੀਂ, ਬਹੁਤ ਵਧੀਆ ਫਿਲਮਾਂ ਦਾ ਕੰਮ ਚੱਲ ਰਿਹਾ, ਪੈਸੇ ਆ ਰਹੇ ਨੇ, ਕੀ ਲੋੜ ਆ ਪੰਗੇ 'ਚ ਪੈਣ ਦੀ?
ਨਹੀਂ, ਬਿਲਕੁਲ, ਮੈਂ ਮੈਂ ਤਾਂ ਹਜੇ ਨਹੀਂ ਚਾਹੁੰਦਾ ਸੀ, ਹਜੇ ਫੈਮਿਲੀ ਜ਼ਿਆਦਾ ਚਾਹੁੰਦੀ ਸੀ, ਕਹਿੰਦੇ ਕੋਈ ਨਹੀਂ, ਇੱਧਰ ਵੀ ਜ਼ੋਰ ਅਜ਼ਮਾਈ ਕਰਨੀ ਚਾਹੀਦੀ ਆ, ਹੱਥ ਅਜ਼ਮਾਈ ਕਰਨੀ ਚਾਹੀਦੀ ਹੈ।
ਮਿਸਿਸ ਕਹਿ ਰਹੇ ਸੀ।
ਹਾਂਜੀ ਹਾਂਜੀ ਹਾਂਜੀ।
ਹਾਂ। ਅੱਛਾ, ਬ- ਪੰਜਾਬ ਦਾ ਬੜਾ ਵਧੀਆ ਤਜਰਬਾ ਨਹੀਂ ਰਿਹਾ ਜੇ ਪਿੱਛੇ ਦੇ ਮੈਂ ਲੋਕ ਸਭਾ ਦੀ ਗੱਲ ਕਰਾਂ, ਖਾਸ ਕਰਕੇ ਫਿਲਮ ਜਗਤ ਨਾਲ ਜੁੜੇ ਲੋਕਾਂ ਨੂੰ ਲੈ ਕੇ ਸੰਨੀ ਦਿਓਲ ਦਾ ਕਾਫੀ ਗੁਰਦਾਸਪੁਰ 'ਚ ਵਿਰੋਧ ਹੋਇਆ, ਤਾਂ ਤੁਸੀਂ ਵੀ ਤਾਂ ਐਕਟਰ ਹੀ ਹੋ ਹੁਣ, ਤੁਹਾਡੇ ਔਰ ਸੰਨੀ ਦਿਓਲ 'ਚ ਕੀ ਫਰਕ ਹੈ?
ਜੀ ਜੀ। ਹਾਂਜੀ। ਦੇਖੋ ਜੀ, ਐਕਟਰ ਤਾਂ ਮਾਨ ਸਾਹਿਬ ਵੀ ਸੀ, ਕਲਾਕਾਰ ਸੀਗੇ ਉਹ ਵੀ, ਅਤੇ ਹੋਰ ਵੀ ਕਾਫੀ ਉਦਾਹਰਨਾਂ ਨੇ ਜਿਹੜੇ ਆਏ ਨੇ ਵੀ ਸਾਰੇ ਇੱਕੋ ਜਿਹੇ ਥੋੜ੍ਹਾ ਹੁੰਦੇ ਨੇ।
ਹੂੰ ਹੂੰ
ਅਤੇ ਬਾਕੀ ਉਹ ਉਹ ਬੰਬੇ ਤੋਂ ਨੇ, ਬੰਬੇ ਰਹਿੰਦੇ ਨੇ, ਮੈਂ ਤਾਂ ਪੰਜਾਬ 'ਚ ਹੀ ਰਹਿੰਦਾ ਔਰ ਮੈਂ ਜੰਮਿਆ ਪਲਿਆ ਪੰਜਾਬ ਦੇ ਵਿੱਚ ਆ।
ਹੂੰ
ਮੈਨੂੰ ਲੋਕਾਂ ਦਾ ਪਤਾ, ਪੰਜਾਬ ਦੇ ਲੋਕਾਂ ਦਾ, ਉਹ ਉਹਨਾਂ ਨੂੰ ਕੀ ਦੁੱਖ ਤਕਲੀਫਾਂ ਨੇ, ਕੀ ਉਹਨਾਂ ਦੇ ਉਹਨਾਂ ਨੂੰ ਚਾਹੀਦਾ।
ਹੂੰ ਹੂੰ
ਅਤੇ ਉਹ ਮੈਂ ਮੈਂ ਇੱਕ ਗਰੀਬ ਪਰਿਵਾਰ ਤੋਂ ਉੱਠਿਆ ਹੋਇਆ, ਮੈਂ ਕੋਈ ਸੋਨੇ ਦਾ ਚਮਚ ਲੈ ਕੇ ਤਾਂ ਜੰਮਿਆ ਨਹੀਂ ਕਿ ਮੈਨੂੰ ਕਿਸੇ ਦੀ ਪਰਵਾਹ ਨਾ ਹੋਵੇ, ਕਿਉਂਕਿ ਜਦੋਂ ਜਿਹੜਾ ਬੰਦਾ ਇਹਨੇ ਆਪ ਹੰਢਾਇਆ ਹੁੰਦਾ, ਉਹੀ ਕਿਸੇ ਦੀ ਦੁੱਖ ਤਕਲੀਫ ਜ਼ਿਆਦਾ ਬੈਟਰ ਸਮਝ ਸਕਦਾ।
ਹੂੰ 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 ਪਰ ਸਿਆਸਤ ਦਾ ਤੇ ਫਿਲਮ ਜਗਤ ਦਾ ਫਰਕ ਬਹੁਤ ਹੈ ਨਾ ਕਰਮਜੀਤ ਜੀ, ਇੱਕ ਪਾਸੇ ਤਾਂ ਬਹੁਤ ਚਕਾਚੌਂਧ ਦੀ ਜ਼ਿੰਦਗੀ ਹੈ, ਦੂਜੇ ਪਾਸੇ ਹੁਣ ਵੋਟਾਂ ਨੂੰ ਹੱਥ ਵੀ ਤਾਂ ਜੋੜਨੇ ਆ।
ਬਿਲਕੁਲ, ਜੋ ਫਿਰ ਕੀ ਹੈ ਜੀ, ਪਹਿਲਾਂ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ ਫਿਲਮਾਂ ਦੇ ਵਿੱਚ ਵੀ, ਗਾਣਿਆਂ ਦੇ ਵਿੱਚ ਵੀ, ਤੇ ਹੁਣ ਵੀ ਲੋਕਾਂ ਨੂੰ ਲੋਕ ਉਨਾ ਹੀ ਪਿਆਰ ਕਰਨਗੇ ਜੀ, ਕਿਉਂਕਿ ਜਦੋਂ ਤੁਸੀਂ ਲੋਕਾਂ ਵਰਗੇ ਹੁੰਦੇ ਹੋ ਤਾਂ ਲੋਕ ਤੁਹਾਨੂੰ ਪਿਆਰ ਕਰਦੇ ਨੇ ਔਰ ਬਾਕੀ ਮਾਨ ਸਾਹਿਬ ਦੇ ਕੰਮਾਂ ਨੂੰ ਫਤਵਾ ਦੇਣਾ ਲੋਕਾਂ ਨੇ।
ਅੱਛਾ, ਫਿਰ ਮੈਂ ਸੰਗਰੂਰ ਦੇ ਸਵਾਲ ਤੇ ਜਾਂਦਾ। ਸੰਗਰੂਰ ਤਾਂ ਕਾਫੀ ਦੇਰ ਤੋਂ ਤੁਸੀਂ ਵਿਚਰ ਵੀ ਰਹੇ ਸੀਗੇ, ਤਾਂ ਹੁਣ ਫਰੀਦਕੋਟ ਦੇ ਵਿੱਚ ਰਾਬਤਾ ਕਿਵੇਂ ਹੋਊਗਾ? ਇੱਕਦਮ ਨਵੇਂ ਹੋ।
ਜਿਵੇਂ ਮੈਂ ਤੁਹਾਨੂੰ ਵੀ ਕਿਹਾ ਜੀ, ਪਹਿਲਾਂ ਵੀ ਕਿਹਾ ਕਿ ਕਲਾਕਾਰ ਲਈ ਕੋਈ ਮਤਲਬ ਨਵਾਂ ਏਰੀਆ ਨਹੀਂ ਹੁੰਦਾ, ਕਲਾਕਾਰ ਸਭ ਦਾ ਸਾਂਝਾ ਹੁੰਦਾ ਅਤੇ ਨਵੇਂ ਬੰਦੇ ਨੂੰ ਇਹ ਹੁੰਦਾ ਕਿ ਜਿਹਨੂੰ ਕੋਈ ਜਾਣਦਾ ਨਹੀਂ ਹੁੰਦਾ। ਮੈਨੂੰ ਪੰਜਾਬ ਦੇ ਸਾਰੇ ਲੋਕ ਜਾਣਦੇ ਔਰ ਪਿਆਰ ਵੀ ਕਰਦੇ ਨੇ ਅਤੇ ਮੈਨੂੰ ਲੱਗਦਾ ਮੈਨੂੰ ਇੰਨਾ ਔਖਾ ਨਹੀਂ ਹੋਣਾ ਪੈਣਾ ਇਸ ਚੀਜ਼ ਦਾ ਲੋਕਾਂ ਦਾ। ਜਦੋਂ ਫੇਸ ਕਰੂੰਗਾ ਲੋਕਾਂ ਨੂੰ ਸਾਰਿਆਂ ਨੂੰ ਹੀ ਆਪਣਾ ਲੱਗਦਾ।
ਅੱਛਾ, ਫਰੀਦਕੋਟ ਦੇ ਮੈਂ ਜ਼ਿਕਰ ਕਰਾਂ ਤਾਂ ਦੂਜੇ ਪਾਸੇ ਅਗਰ ਜੇ ਦੂਜੀ ਵਾਰ ਮੁਹੰਮਦ ਸਦੀਕ ਨੂੰ ਕਾਂਗਰਸ ਟਿਕਟ ਦਿੰਦੀ ਆ ਤਾਂ ਫਿਰ ਕੁੰਡੀਆਂ ਦੇ ਤਾਂ ਸਿੰਗ ਫਸਣਗੇ ਹੀ ਉੱਥੇ।
ਜੀ ਜੀ ਹਾਂਜੀ, ਕੁੰਡੀਆਂ ਦੇ ਨਹੀਂ ਜੀ, ਕੁੰਡੀਆਂ ਦੇ ਸਿੰਗ ਫਸਣਗੇ।
ਹਾਂ।
ਬਾਕੀ ਗੱਲ ਇਹ ਹੁੰਦਾ ਕਿ ਸਦੀਕ ਸਾਹਿਬ ਨੂੰ ਉਹਨਾਂ ਦੇ ਕੰਮਾਂ ਤੋਂ ਫਤਵਾ ਦੇਣਾ ਲੋਕਾਂ ਨੇ ਅਤੇ ਮੈਂ ਉਹਨਾਂ ਤੋਂ ਮੌਕਾ ਮੰਗੂੰਗਾ ਅਤੇ ਉਹ ਦੇਖਦੇ ਕਿਵੇਂ, ਜੇ ਜੇ ਲੋਕ ਖੁਸ਼ ਹੋਣਗੇ ਤਾਂ ਉਹਨਾਂ ਨੂੰ ਉਹ ਕਰ ਦੇਣਗੇ, ਜੇ ਨਹੀਂ ਹੋਣਗੇ ਇੱਕ ਨਵਾਂ ਦੇਖ ਲੈਣਗੇ ਵੀ ਚੱਲ ਇਹਨੂੰ ਵੀ ਦੇਖ ਲੈਂਦੇ ਹਾਂ।
ਹੂੰ ਹੂੰ।